ਮੇਰੀ ਮੌਤ ਦਾ, ਭਰਾ ਦੀ ਮੌਤ ਦਾ ਕਾਰਨ ਜਿਹੜਾ ਵਾ ਬਣਿਆ ਵਾ, ਇਹ ਰੋਮਿਕਾ ਨਾਂ ਦੀ ਕੁੜੀ ਬਡਾਲਿਓਂ ਵਿਆਹ ਕੇ ਲਿਆਂਦਾ ਉਹਨੂੰ ਅਸੀਂ। ਇੱਕ ਸਾਲ ਹੋ ਗਿਆ ਉਹਦੇ ਵਿਆਹ ਨੂੰ। ਕੱਲ ਉਹ ਰੋਮਿਕਾ ਇੱਥੇ ਆਈ, ਆਪਣੇ ਕੱਪੜੇ ਲੈ ਗਈ ਆ ਤੇ ਸ਼ਾਮ ਨੂੰ ਸੱਤ ਵਜੇ ਮੇਰਾ ਭਰਾ ਗਿਆ ਵਾ, ਉਹਦੇ ਨਾਲ ਹੱਥੋਂ ਪਾਈ ਤੇ ਤੇਜ਼ ਧਾਰ ਦੇ ਹਥਿਆਰ ਉਹਨੂੰ ਗਲ ਘੁੱਟ ਕੇ ਮਾਰਿਆ ਗਿਆ ਵਾ। ਉਹ ਤੋਂ ਬਾਅਦ ਸਾਨੂੰ ਫੋਨ ਕੀਤਾ ਗਿਆ ਵਾ, ਛੋਟਾ ਭਰਾ ਉਹਦੀ ਡੈੱਡ ਬੋਡੀ ਲੈ ਕੇ ਆਇਆ ਸੀ, ਮੰਨੂ ਅਰੋੜਾ ਦੇ ਹਸਪੀਟਲ ਗਏ ਆ, ਉਦੋਂ ਡੈੱਡ ਬੋਡੀ ਉਹਦੀ ਲਿਆਂਦੀ ਗਈ ਆ। ਹੁਣ ਡੈੱਡ ਬੋਡੀ ਜਿਹੜੀ ਆ ਸਿਵਲ ਹਸਪੀਟਲ ਪਈ ਆ, ਠੀਕ ਹੈ ਜੀ। ਉੱਥੋਂ ਪੋਸਟਮਾਰਟਮ ਹੋ ਕੇ ਸਾਡੇ ਕੋਲ। ਮੈਂ ਅਪੀਲ ਕਰੂੰਗਾ ਇਹੋ ਹੀ ਸਾਰਿਆਂ ਨੂੰ, ਪ੍ਰਸ਼ਾਸਨ ਨੂੰ, ਵੀ ਮੈਨੂੰ ਇਨਸਾਫ ਦਿੱਤਾ ਜਾਵੇ। ਯਾਰ ਮੇਰਾ ਕੀ ਕਸੂਰ ਆ? ਮੈਂ ਗਰੀਬ ਬੰਦਾ ਵਾ, ਮੈਨੂੰ ਇਨਸਾਫ ਦਿੱਤਾ ਜਾਵੇ।
ਮਾਰਕੁੱਟ ਕਿਸ ਜਗ੍ਹਾ ਤੇ ਕੀਤੀ ਗਈ ਤੇ ਕਿੰਨਾ ਵੱਲੋਂ ਕੀਤੀ ਗਈ?
ਮਾਲਕੋ ਗੁਰੂ ਕੀ ਵਡਾਲੀ ਕੀਤੀ ਗਈ ਆ। ਕੁੜੀ ਦਾ ਨਾਂ ਰੋਮਿਕਾ ਵਾ, ਉਹਨੇ ਲਵ ਮੈਰਿਜ ਕਰਾਈ ਸੀ। ਨਾ ਉਹਦੀ ਕਦੀ ਮਾਂ ਇੱਥੇ ਆਈ, ਨਾ ਕਦੀ ਪਿਓ ਆਇਆ, ਕੋਈ ਵੀ ਨਹੀਂ ਆਇਆ।
ਬੱਚਾ ਕੋਈ ਹੈਗਾ?
ਉਹਦੇ ਮਾ- ਬੱਚਾ ਕੋਈ ਨਹੀਂ ਹੈਗਾ। ਉਹਦਾ ਮਾਮਾ ਅਟਾਰੀ ਦਾ ਰਹਿਣ ਵਾਲਾ, ਉਹ ਆਇਆ ਸੀ, ਉਹਦੇ ਨਾਲ ਹੀ ਸਾਡਾ ਰਿਸ਼ਤਾ ਸਾਰਾ ਕੁਝ ਹੋਇਆ ਵਾ।
ਤੇ ਕਿਦੋਂ ਦੀ ਘਟਨਾ ਵਾ ਇਹ ਸਾਰੀ?
ਘਟਨਾ ਵੀਰ ਜੀ ਕੱਲ ਸ਼ਾਮ ਦੀ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹ ਜ਼ਖਮੀ ਪਿਆ ਆ?
ਜ਼ਖਮੀ ਮਤਲਬ ਕਿ ਸਾਨੂੰ ਪਤਾ ਲੱਗਾ ਕਿ ਅੱਠ ਤੀਹ ਤੇ, ਅੱਠ ਤੇਈ ਤੇ। ਉਸ ਤੋਂ ਬਾਅਦ ਸਾਡਾ ਬ੍ਰਦਰ ਗਿਆ ਲੈਣ ਉਹਨੂੰ, ਉੱਥੇ ਦੇ ਮੌਜੂਦ ਮਾਮਾ, ਫੁੱਫੜ ਤੇ ਉਹਦਾ ਬ੍ਰਦਰ, ਉਹਦਾ ਮਾਂ ਤੇ ਪਿਓ ਮੌਜੂਦ ਹੀ ਸੀ ਉੱਥੇ।
ਤੇ ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਅਜੇ ਤੱਕ?
ਪੁਲਿਸ ਕਾਰਵਾਈ ਆਪਣੀ ਜਾਰੀ ਆ, ਕਹਿੰਦੇ ਕਰਾਂਗੇ, ਕੈਮਰੇ ਵੇਖਾਂਗੇ, ਇਹ ਕਰਾਂਗੇ, ਉਹ ਕਰਾਂਗੇ। ਬਾਕੀ ਮੈਨੂੰ ਤਾਂ ਨਹੀਂ ਲੱਗਦਾ ਉਹ ਕੁਝ ਕਰੂਗੀ।
ਅਹ ਲੜਕੀ ਵਾਲੇ ਗੁਰੂ ਕੀ ਵਡਾਲੀ ਦੇ ਰਹਿਣ ਵਾਲੇ?
ਗੁਰੂ ਕੀ ਵਡਾਲੀ ਦੇ।
ਅੱਜ ਸਵੇਰੇ ਤੜਕੇ ਕੋਈ ਢਾਈ ਤਿੰਨ ਵਜੇ ਖਾਪੜਖੇੜੀ ਤੋਂ ਕੁਝ ਮੋਹਤਬਰ ਬੰਦੇ ਔਰ ਲੜਕਾ ਮਨਜੀਤ ਸਿੰਘ ਆ ਜਿਹਦੀ ਡੈਥ ਹੋਈ ਆ, ਇਹਦਾ ਬ੍ਰਦਰ ਔਰ ਨਾਲ ਉਹਦੇ ਠੇਕੇਦਾਰ ਜਿੱਥੇ ਉਹ ਕੰਮ ਕਰਦਾ ਸੀ, ਉਹ ਸਵੇਰੇ ਆਏ ਸੀ ਤੇ ਇਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਸਾਡਾ ਲੜਕਾ ਮਨ ਅ, ਮਨਜੀਤ ਸਿੰਘ ਇਲੀਅਸ ਮਨੀ ਲੇਟ ਕੁਲਵਿੰਦਰ ਸਿੰਘ ਵਾਸੀ ਖਾਪੜਖੇੜੀ ਦਾ ਵਿਆਹ ਜਿਹੜਾ ਵਾ ਉਹ ਰੋਮਾ ਨਾਲ ਹੋਇਆ ਸੀ, ਲਵ ਮੈਰਿਜ ਇੱਕ ਸਾਲ ਪਹਿਲੇ। ਇਹਨਾਂ ਦਾ ਅਕਸਰ ਝਗੜਾ ਰਹਿੰਦਾ ਸੀ ਤੇ ਕੱਲ੍ਹ ਵੀ ਜਿਹੜੀ ਆ ਉਹ ਮਹੀਨਾ ਪਹਿਲੇ ਉਹ ਲੜ ਕੇ ਗਈ ਸੀ ਔਰ ਕੱਲ੍ਹ ਕਿਤੇ ਕੱਪੜੇ ਲੈਣ ਆਈ ਸੀ ਘਰੇ ਤੇ ਇਹ ਵੀ ਮੁੰਡਾ ਉਹਦੇ ਮਗਰ ਹੀ ਚਲ ਗਿਆ। ਉਹਨਾਂ ਨੇ ਇਹਨੂੰ ਘਰ ਨਹੀਂ ਵੜਨ ਦਿੱਤਾ ਤੇ ਇਹ ਤਾਈ ਸੱਸ ਦੇ ਘਰ ਜਾ ਕੇ ਬੈਠ ਗਿਆ।
ਉੱਥੇ ਬੈਠਾ, ਉਹ ਵੀ ਲੇਡੀ ਘਰ ਇਕੱਲੀ ਸੀ, ਉੱਥੇ ਬੈਠਾ ਇਹਨਾਂ ਕੋਲ ਪਾਣੀ ਪੂਣੀ ਮੰਗਦਾ ਰਿਹਾ। ਉਹ ਵਿਚਾਰੀ ਇਕੱਲੀ ਲੇਡੀ, ਉਹਨੂੰ ਪਾਣੀ ਪੂਣੀ ਦਿੱਤਾ ਉਹਨੇ।
ਹਾਂਜੀ ਹਾਂਜੀ।
ਅਤੇ ਮੁੜ ਕੇ ਇਹਦੀ ਵਾਈਫ ਰੋਮਾ ਨੇ ਆਪਣੇ ਦਿਓਰ ਨੂੰ, ਜਾਂ ਮੇਰੇ ਖਿਆਲ ਜੇਠ ਆ ਕਿ ਦਿਓਰ ਆ, ਉਹਨੂੰ ਫੋਨ ਕੀਤਾ ਵੀ ਇੱਥੇ ਆਣ ਕੇ ਰੌਲਾ ਪਾਉਣ ਡਿਆ, ਇਹਨੂੰ ਲੈ ਜਾਓ। ਇਹ ਤਿੰਨ ਜਣੇ ਇਹਨੂੰ ਲੈਣ ਗਏ ਨੇ। ਉੱਥੋਂ ਉਹਨੂੰ ਇਹਨਾਂ ਨੇ ਚੁੱਕਿਆ ਵਾ, ਸਾਹ ਲੈਂਦਾ ਸੀ ਅਤੇ ਖਾਪੜ ਖੇੜੀ ਲੈ ਗਏ। ਦੋ ਤਿੰਨ ਘੰਟੇ ਬਾਅਦ ਜਦੋਂ ਇਹਦੀ ਦੁਬਾਰਾ ਤਬੀਅਤ ਵਿਗੜੀ ਆ ਅਤੇ ਇਹਨਾਂ ਨੇ ਇੱਥੇ ਅਰੋੜਾ ਹਸਪਤਾਲ ਦੇ ਵਿੱਚ ਲੈ ਕੇ ਗਏ ਨੇ, ਜਿੱਥੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕੀਤਾ। ਇਹਦੀ ਡੈੱਡ ਬੋਡੀ ਸਿਵਲ ਹਸਪੀਟਲ ਇੱਥੇ ਅੰਮ੍ਰਿਤਸਰ ਵਿਖੇ ਜਮ੍ਹਾਂ ਕਰਵਾਈ ਹੈ ਔਰ ਪੋਸਟਮਾਰਟਮ ਡਾਕਟਰਾਂ ਦੇ ਜਿਹੜਾ ਵਾ ਪੈਨਲ ਦੇ ਥੱਲੇ ਕਰਵਾ ਰਹੇ ਆ। ਅਗਰ ਕੱਲ੍ਹ ਨੂੰ ਕੋਈ ਠੋਸ ਸ਼ਹਾਦਤ ਸਾਹਮਣੇ ਆਉਂਦੀ ਹੈ ਅਤੇ ਜਿਨ੍ਹਾਂ ਦੇ ਖਿਲਾਫ ਇਹ ਕਹਿਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।